ਦੁਆਰ ਬਾਹਿ ਗਏ ਕੀ ਲਾਜ ਅਸ।
ਜੀ ਸਿੱਖੀ ਨਿਭਾਉਣੀ ਔਖੀ, ਜਿਉਂਦੇ ਮਰ ਜਾਈਏ। ਸਿੱਖੀ ਨਿਭਾਉਣੀ ਔਖੀ।
ਵਾਹਿਗੁਰੂ ਧੰਨ ਵਾਹਿਗੁਰੂ
ਜੀ। ਸਿੱਖੀ ਨਿਭਾਉਣੀ ਔਖੀ, ਜਿਉਂਦੇ ਮਰ ਜਾਈਏ। ਸਿੱਖੀ ਨਿਭਾਉਣੀ ਔਖੀ।
ਵਾਹਿਗੁਰੂ ਧੰਨ ਵਾਹਿਗੁਰੂ। ਵਿੱਚ ਹਾਜ਼ਰੀ ਭਰਨ ਦਾ ਯਤਨ ਕਰੀਏ। ਜਿੱਥੇ ਜਿੱਥੇ ਜਗ੍ਹਾ ਮਿਲਦੀ ਏ, ਪਿਆਰ ਨਾਲ ਸਾਰੇ ਸਜਣ ਦਾ ਯਤਨ ਕਰੋ। ਕੈਮਰੇ ਵਾਲੇ ਵੀਰਾਂ ਦੇ ਤੇ ਪ੍ਰੇਮ ਨਾਲ ਸਾਰੇ ਜੁੜਨ ਦਾ ਯਤਨ ਕਰੀਏ, ਕੋਈ ਰਹਿ ਨਾ ਜਾਏ। ਵਾਹਿਗੁਰੂ
ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ।
ਜਿਨ੍ਹਾਂ ਨੇ ਇਹਨਾਂ ਨੂੰ ਬਣਾਇਆ, ਜਦੋਂ ਉਹਨਾਂ ਬਾਰੇ ਪੜ੍ਹਾਂਗੇ ਨਾ, ਜਦੋਂ ਉਹਨਾਂ ਬਾਰੇ ਸੁਣਾਂਗੇ, ਆਪਣੇ ਆਪ 'ਚ ਮਾਣ ਹੋਏਗਾ, ਅਸੀਂ ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਵਾਰਸ ਹਾਂ। ਐਡਾ ਮਾਣ ਮੱਤਾ ਇਤਿਹਾਸ ਬਣਾਏ ਨੇ। ਰਾਜੇ ਆ ਸੀ, ਰਾਜਾ ਰਾਮ ਰਾਏ ਕਹਿੰਦਾ, ਬਹੁਤ ਵੱਡੇ ਰਾਜੇ ਆ, ਧਨ ਦੀ ਘਾਟ ਨਹੀਂ, ਮਾਇਆ ਦੀ ਘਾਟ ਨਹੀਂ। ਮਹਾਰਾਜ, ਪੁੱਤ ਹੈ ਨਹੀਂ ਸਾਡੇ ਕੋਲ, ਪੁੱਤ ਹੈ ਨਹੀਂ।
ਬੈਠ ਗਏ ਸੋਢੀ ਪਾਤਸ਼ਾਹ।
ਸਜ ਗਏ ਦੀਵਾਨ ਜੀ, ਬੈਠ ਗਏ ਸੋਢੀ ਪਾਤਸ਼ਾਹ, ਸਜ ਗਏ ਦੀਵਾਨ ਜੀ। ਲਸ਼ਕਾਰੇ ਪੈਂਦੇ ਚੱਕਰਾਂ ਦੇ।
ਗੁਰੂ ਗੋਬਿੰਦ ਸਿੰਘ ਆਏ, ਲਸ਼ਕਾਰੇ ਪੈਂਦੇ ਚੱਕਰਾਂ ਦੇ, ਲਸ਼ਕਾਰੇ ਪੈਂਦੇ ਚੱਕਰਾਂ ਦੇ। ਗੁਰੂ ਗੋਬਿੰਦ ਸਿੰਘ ਆਏ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਕਿੱਡੇ ਕਿੱਡੇ ਵਲੀ ਤੇ ਅਮੀਰ ਹੋਏ, ਹੋਏ ਮਿੱਟੀ।
ਅਸੀਂ ਜਾਂਚ।
ਮਹਾਰਾਜਾ ਹੀਰਾ ਸਿੰਘ ਜੀ, ਜਿਹੜੇ ਕਿ ਨਾਭਾ ਰਿਆਸਤ ਦੇ ਬਹੁਤ ਹੀ ਅ, ਧਾਰਮਿਕ ਔਰ ਬਹੁਤ ਹੀ ਦਿਆਲੂ ਰਾਜੇ ਸੀਗੇ, ਉਹਨਾਂ ਦਾ ਇੱਕ ਸੌ ਬਿਆਸੀਵਾਂ ਜਨਮ ਦਿਹਾੜਾ ਜਿਹੜਾ, ਉਹਦੇ ਸਬੰਧ ਦੇ ਵਿੱਚ ਅੱਜ ਧਾਰਮਿਕ ਸਮਾਗਮ ਜਿਹੜਾ ਕਰਵਾਇਆ ਜਾ ਰਿਹਾ ਤੇ ਪੁਰਾਣਾ ਰਿਆਸਤੀ ਕਿਲ੍ਹਾ ਨਾਭਾ ਦੇ ਵਿੱਚ ਬਾਬਾ ਗੁਲਾਬ ਸਿੰਘ ਜੀ ਚਮਕੌਰ ਸਾਹਿਬ ਵਾਲੇ ਵਿਸ਼ੇਸ਼ ਤੌਰ ਤੇ ਕਥਾ ਲਈ ਪਹੁੰਚੇ ਆ। ਅ, ਸੋਲਾਂ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ, ਅੱਜ ਭੋਗ ਪਾਏ ਗਏ ਆ ਤੇ ਇਲਾਕੇ ਦੀ ਸਮੂਹ ਸੰਗਤ ਜਿਹੜੀ ਹੈ ਇੱਥੇ ਪਹੁੰਚ ਰਹੀ ਹੈ। ਔਰ ਮਹਾਰਾਜਾ ਹੀਰਾ ਸਿੰਘ ਜੀ ਦੀ ਪੰਜਵੀਂ ਪੀੜ੍ਹੀ ਮਹਾਰਾਣੀ ਪ੍ਰੀਤੀ ਸਿੰਘ ਜੀ, ਅ, ਮਹਾਰਾਣੀ ਉਮਾ ਸਿੰਘ ਜੀ, ਅ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਆ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਨਿਮਾਣਾ ਜਿਹਾ ਉਪਰਾਲਾ ਪਿਛਲੇ ਚਾਰ ਸਾਲ ਤੋਂ ਦਾਸ ਕਰ ਰਿਹਾ ਜੀ ਔਰ ਸੰਗਤ ਬੜੀ ਖੁਸ਼ੀ ਨਾਲ ਆਉਂਦੀ ਆ, ਮਹਾਰਾਜਾ ਹੀਰਾ ਸਿੰਘ ਜੀ ਨੂੰ ਯਾਦ ਕਰਦੀ ਆ ਔਰ ਅਸੀਂ ਸਕੂਲ ਦੇ ਬੱਚਿਆਂ ਨੂੰ ਵੀ ਇਸ ਸਮਾਗਮ ਦੇ ਵਿੱਚ ਇਨਵੋਲਵ ਕਰਦੇ ਆ। ਬੱਚਿਆਂ ਨੂੰ ਇਤਿਹਾਸਕ ਕਿਤਾਬਾਂ ਜਿਹੜੀਆਂ ਨੇ ਉਹ ਦਿੰਦੇ ਹਾਂ ਅਸੀਂ ਤਾਂ ਕਿ ਬੱਚਿਆਂ ਨੂੰ ਆਪਣੇ ਇਤਿਹਾਸ ਦਾ ਪਤਾ ਲੱਗੇ। ਸੋ ਇਹ ਨਿਮਾਣੀ ਜਿਹੀ ਕੋਸ਼ਿਸ਼ ਕਰਦੇ ਹਾਂ। ਸਮੂਹ ਸੰਗਤ ਦਾ, ਜਿਹੜੇ ਵੀ ਤਿਲ ਫੁੱਲ ਸੇਵਾ ਪਾਉਂਦੇ ਆ, ਸਭ ਦਾ ਕੋਟਨ ਕੋਟ ਬਹੁਤ ਬਹੁਤ ਧੰਨਵਾਦ ਆ। ਮੇਰੇ ਵੱਲੋਂ ਮਹਾਰਾਜਾ ਹੀਰਾ ਸਿੰਘ ਜੀ ਦੇ ਇੱਕ ਸੌ ਬਿਆਸੀਵੇਂ ਜਨਮ ਦਿਹਾੜੇ ਦੀਆਂ ਨਾਭਾ ਸ਼ਹਿਰ, ਨਾਭਾ ਹਲਕਾ ਔਰ ਜਿਹੜੇ ਵੀ ਮਹਾਰਾਜਾ ਹੀਰਾ ਸਿੰਘ ਜੀ ਨੂੰ ਪਿਆਰ ਕਰਦੇ ਉਹਨਾਂ ਨੂੰ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਮਹਾਰਾਜਾ ਹੀਰਾ ਸਿੰਘ ਦਾ ਜਨਮ ਦਿਹਾੜੇ ਦੇ ਸੰਬੰਧ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਦੋ ਹਜ਼ਾਰ ਬਾਈ ਤੋਂ ਸਾਡੇ ਗੁਰਦੇਵ ਸਿੰਘ ਜੀ ਐਮਐਲਏ ਹਲਕਾ ਨਾਭਾ, ਜਿਹੜੇ ਮਹਾਰਾਜਾ ਹੀਰਾ ਸਿੰਘ ਦਾ ਜਨਮ ਦਿਹਾੜਾ ਮਨਾਉਂਦੇ ਨੇ, ਅੱਜ ਇੱਕ ਸੌ ਬਿਆਸੀਵਾਂ ਜਨਮ ਦਿਹਾੜਾ ਹੈ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਕਿਉਂਕਿ ਮਹਾਰਾਜਾ ਹੀਰਾ ਸਿੰਘ ਦੇ ਫੈਮਿਲੀ ਡਾਕਟਰ ਮੇਰੇ ਦਾਦਾ ਜੀ ਡਾਕਟਰ ਬੁੱਢਾ ਸਿੰਘ ਖੰਨਾ ਸਨ, ਮੈਂ ਸਾਰੇ ਪਰਿਵਾਰ ਵੱਲੋਂ ਜਨਮ ਦਿਹਾੜੇ ਤੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।